ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਖੜੇ ਹਾਂ ਖਨੌਰੀ ਬਾਰਡਰ ਤੋਂ, ਜਿਹੜਾ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਹੋਇਆ ਦੋਨੇ ਫੋਰਮਾਂ ਦੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਜਿੱਥੇ ਜਿੱਥੇ ਵੀ ਰੋਡ ਬੰਦ ਨੇ, ਅਸੀਂ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਆਪਣੇ ਕਿਸਾਨ ਭਰਾਵਾਂ ਨੂੰ ਔਰ ਜਿਹੜੇ ਉੱਥੇ ਆਗੂ ਸਾਹਿਬਾਨ ਲੀਡ ਕਰਦੇ ਨੇ, ਕਿਉਂਕਿ ਜਿਹੜਾ ਪੱਤਰਕਾਰ ਵੀਰ ਆ ਉਹਨੇ ਪੂਰੇ ਕਵਰ ਕਰਨਾ ਹੁੰਦਾ ਗਾਂਹ ਵਾਲੇ ਧਰਨੇ ਨੂੰ ਵੀ ਜਾ ਕੇ। ਅਸੀਂ ਇੱਥੋਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਦੋਂ ਪੱਤਰਕਾਰ ਵੀਰ ਆਉਂਦਾ, ਤੁਹਾਨੂੰ ਕਵਰ ਕਰ ਲਿਆ, ਅਗਰ ਉਹਨੇ ਅੱਗੇ ਜਾਣਾ ਉਹਨੂੰ ਰਸਤਾ ਦਿੱਤਾ ਜਾਵੇ। ਇਹ ਚੀਜ਼ਾਂ ਨੋਟ ਕਰ ਲਿਓ। ਕਈ ਪੱਤਰਕਾਰ ਵੀਰਾਂ ਦਾ ਸਾਨੂੰ ਮੈਸੇਜ ਆਇਆ, ਕਿਉਂਕਿ ਇਹ ਚੀਜ਼ ਤੇ ਤੁਸੀਂ ਗੌਰ ਕਰਨੀ ਆ। ਹੁਣ ਮੈਂ ਲਖਵਿੰਦਰ ਔਲਖ ਜੀ ਨੂੰ ਬੋਲੂੰਗਾ ਵੀ ਦੋ ਸ਼ਬਦ ਉਹ ਵੀ ਕਹਿਣ।
ਸਾਥੀਓ, ਸਭ ਤੋਂ ਪਹਿਲਾਂ ਪੰਜਾਬ ਦੇ ਹਰ ਇੱਕ ਉਸ ਸ਼ਖਸ ਦਾ ਜਿਹੜਾ ਇਸ ਮੋਰਚੇ ਦੀ ਹਮਾਇਤ ਨੂੰ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਦੀ ਹਮਾਇਤ ਨੂੰ, ਮੋਰਚੇ ਦੀ ਜਿੱਤ ਦੀ ਹਮਾਇਤ ਨੂੰ ਅੱਜ ਆਪਣੇ ਵਪਾਰਿਕ ਸੰਸਥਾਨ ਤੇ ਸਾਰੇ ਚੀਜ਼ਾਂ ਬੰਦ ਕਰਕੇ ਬੰਦ ਦਾ ਸਮਰਥਨ ਕਰ ਰਹੇ ਨੇ। ਇਸ ਦੇ ਵਿੱਚ ਹਰ ਕੋਈ ਵਪਾਰਿਕ ਸੰਸਥਾਨ, ਵਿੱਦਿਅਕ ਅਦਾਰੇ, ਸੈਂਕੜੋਂ ਜਿਹੜੀਆਂ ਜਥੇਬੰਦੀਆਂ ਨੇ, ਜਿਹੜੇ ਐਸੋਸੀਏਸ਼ਨਾਂ ਨੇ, ਯੂਨੀਅਨ ਨੇ, ਉਹ ਇਸ ਬੰਦ ਦਾ ਸਮਰਥਨ ਕਰ ਰਹੇ। ਸਭ ਦਾ ਧੰਨਵਾਦ। ਤੇ ਇੱਕ ਬੇਨਤੀ ਹੈ, ਜਿਹੜੇ ਜਿਹੜੇ ਨਾਕਿਆਂ ਦੇ ਉੱਪਰ ਜਿਹੜੇ ਜਿਹੜੇ ਅਸੀਂ ਬੰਦ ਕੀਤੇ ਹੋਏ ਆ, ਉੱਥੇ ਜਿਹੜੇ ਜਿਹੜੇ ਸਾਥੀ ਬੈਠੇ ਨੇ ਸਾਡੇ ਬੰਦ ਦਾ ਜਿਹੜਾ ਮੈਨੇਜ ਕਰ ਰਹੇ ਨੇ, ਉਹਨਾਂ ਨੂੰ ਅਪੀਲ ਹੈ ਵੀ ਜਿਹੜਾ ਪੱਤਰਕਾਰ ਹੈ ਉਹ ਚੌਥਾ ਸਤੰਭ ਹੈ ਸਾਡਾ, ਉਹਨੇ ਹੀ ਆਵਾਜ਼ ਸਾਡੀ ਪੂਰੇ ਦੇਸ਼ ਦੁਨੀਆ ਤੱਕ ਪਹੁੰਚਾਉਣੀ ਹੈ। ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਉਹਨੂੰ ਰੋਕਿਆ ਨਾ ਜਾਵੇ, ਕਿਉਂਕਿ ਤੁਹਾਡਾ ਨਾਕਾ ਕਵਰ ਕਰਕੇ, ਤੁਹਾਡਾ ਏਰੀਆ ਕਵਰ ਕਰਕੇ ਉਹਨੇ ਦੂਸਰੇ ਏਰੀਆ ਜਾਣਾ ਹੈ। ਇਸ ਕਰਕੇ ਪੱਤਰਕਾਰ ਵੀਰਾਂ ਨੂੰ, ਜਿਨ੍ਹਾਂ ਕੋਲ ਆਇਡੈਂਟੀ ਕਾਰਡ ਨੇ, ਜਾਂ ਤੁਸੀਂ ਜਾਣਦੇ ਹੋ ਜਾਂ ਨਹੀਂ ਜਾਣਦੇ, ਉਹਨਾਂ ਕੋਲ ਆਇਡੈਂਟੀ ਕਾਰਡ ਨੇ, ਪੱਤਰਕਾਰ ਆਪਾਂ ਨੂੰ ਪਤਾ ਚੱਲ ਜਾਂਦਾ। ਪੱਤਰਕਾਰ ਵੀਰਾਂ ਨੂੰ ਅੱਗੇ ਜਾਣ ਦਿੱਤਾ ਜਾਵੇ ਤਾਂ ਕਿ ਸਾਰੇ ਪੰਜਾਬ ਦਾ ਬੰਦ ਦਾ ਜਿਹੜਾ ਤੁਹਾਡਾ ਹੁੰਗਾਰਾ ਹੈ ਉਸ ਨੂੰ ਦੁਨੀਆ ਦੇਸ਼ ਤੱਕ ਲੈ ਕੇ ਜਾਵੇ, ਗੁੰਗੀ ਬਹਿਰੀ ਸਰਕਾਰਾਂ ਤੱਕ ਲੈ ਕੇ ਜਾਵੇ।
ਹੁਣ ਮੈਂ ਬੇਨਤੀ ਕਰਦਾ ਸੁਖਜੀਤ ਸਿੰਘ ਹਰਦੋ ਝੰਡੇ ਸਾਹਿਬ ਨੂੰ, ਉਹ ਵੀ ਅੱਜ ਦੇ ਬੰਦ ਬਾਰੇ ਦੋ ਸ਼ਬਦ ਉਹ ਵੀ ਕਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀਆਂ ਉਹਨਾਂ ਜਥੇਬੰਦੀਆਂ ਦਾ, ਉਹਨਾਂ ਸੰਗਠਨਾਂ ਦਾ ਧੰਨਵਾਦ ਕਰਦਾ ਔਰ ਆਪਣੇ ਕੇਡਰ ਦਾ ਵੀ ਧੰਨਵਾਦ ਕਰਦਾ, ਸਾਰੇ ਐਸਕੇਐਮ ਨਾਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚੇ ਦੇ, ਜਿਨ੍ਹਾਂ ਨੇ ਪੰਜਾਬ ਬੰਦ ਨੂੰ ਐਡੇ ਵੱਡੇ ਲੈਵਲ ਤੇ ਹੁੰਗਾਰਾ ਦਿੱਤਾ ਵਾ। ਜਿੰਨੀਆਂ ਰਿਪੋਰਟਾਂ ਹੁਣ ਤੱਕ ਸਾਡੇ ਕੋਲ ਆ ਗਈਆਂ ਕਿ ਮੁਕੰਮਲ ਤੌਰ ਤੇ ਪੰਜਾਬ ਬੰਦ ਆ। ਜਿਹੜੀ ਪੱਤਰਕਾਰਾਂ ਵਾਲੀ ਬੇਨਤੀ ਕੀਤੀ ਆ, ਉਹਨੂੰ ਜ਼ਰੂਰ ਮੰਨਿਓ। ਉਹ ਵੀ ਐਮਰਜੈਂਸੀ ਸੇਵਾਵਾਂ ਦੇ ਵਿੱਚ ਆਉਂਦੇ ਨੇ, ਉਹਨਾਂ ਨੇ ਆਪਣੀ ਕਵਰੇਜ ਜਿਹੜੀ ਆ ਪੂਰੀ ਦੇਸ਼ ਦੁਨੀਆ 'ਚ ਪਹੁੰਚਾਉਣੀ ਆ, ਉਹਨਾਂ ਨੂੰ ਰਸਤਾ ਦਿੱਤਾ ਜਾਵੇ ਅੱਗੇ ਜਾਣ ਦਾ। ਦੂਸਰੀ ਗੱਲ, ਮੈਂ ਪੂਰੇ ਪੱਤਰਕਾਰ ਭਾਈਚਾਰੇ ਦਾ, ਚਾਹੇ ਉਹ ਸੋਸ਼ਲ ਮੀਡੀਆ, ਚਾਹੇ ਉਹ ਮਲਟੀ ਮੀਡੀਆ, ਚਾਹੇ ਉਹ ਪ੍ਰਿੰਟ ਮੀਡੀਆ, ਜਿੰਨੇ ਵੀ ਪੱਤਰਕਾਰ ਅੱਜ ਪੰਜਾਬ ਬੰਦ ਨੂੰ ਕਵਰ ਕਰ ਰਹੇ ਜਾਂ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਜੋ ਰਤਨਪੁਰਾ ਬਾਰਡਰ ਤੇ ਕਵਰਿੰਗ ਦੇ ਰਹੇ ਆ, ਸਭ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਮੋਰਚੇ ਨੂੰ ਪੂਰੀ ਦੁਨੀਆ ਦੇ ਵਿੱਚ, ਦੇਸ਼ ਦੇ ਜਿਹੜਾ ਵਾ ਉਹ ਉਹਦੀ ਖਬਰਾਂ ਭੇਜੀਆਂ ਨੇ ਔਰ ਇਹਦੀ ਜਿਹੜੀ ਆ ਕਵਰੇਜ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ।
ਕਰਦਾ ਤਾਂ ਆਪਣੀ ਖੁਦ ਮੁਖਤਿਆਰੀ ਸਮਝਦੇ ਹੋਏ ਹੁੱਲੜਬਾਜ਼ ਨੂੰ ਹੁੱਲੜਬਾਜ਼ੀ ਕਰਨੇ ਤੋਂ ਰੋਕਣਾ ਹੈ। ਜਿਹੜੀਆਂ ਐਮਰਜੈਂਸੀ ਸੇਵਾਵਾਂ, ਕਿਸੇ ਨੇ ਪੇਪਰ ਦੇਣਾ, ਇੰਟਰਵਿਊ ਦੇਣੀ ਹੈ ਜਾਂ ਏਅਰਪੋਰਟ ਜਾਣਾ ਜਾਂ ਕੋਈ ਐਮਰਜੈਂਸੀ ਬਿਮਾਰ ਹੈ ਕੋਈ ਬੰਦਾ, ਤਾਂ ਇਹਨਾਂ ਸੇਵਾਵਾਂ ਨੂੰ ਨਿਰੰਤਰ ਜਾਰੀ ਰੱਖਣਾ ਹੈ, ਇਹਨਾਂ ਵਿੱਚ ਕੋਈ ਖੜਤ ਨਹੀਂ ਪੈਣੀ ਚਾਹੀਦੀ, ਕਿਉਂਕਿ ਇਹ ਸਮੱਸਿਆਵਾਂ ਆਪਾਂ ਨੂੰ ਆਪਣੇ ਪਰਿਵਾਰਾਂ 'ਚ ਵੀ ਪੈ ਸਕਦੀਆਂ, ਆਪਣੇ ਪਰਿਵਾਰ 'ਚ ਵੀ ਕੋਈ ਮੈਂਬਰ ਵੀ ਬਿਮਾਰ ਹੋ ਸਕਦਾ ਹੈ, ਐਮਰਜੈਂਸੀ ਪੈ ਸਕਦੀ ਹੈ।
सभी साथी देख लें कि आइसर मोहाली के अंदर जो एयरपोर्ट रोड से जो आइसर की तरफ जाता है, तो बीके शहीद भगत सिंह के साथियों ने जो अंडर ब्रिज और ऊपर रेलवे लाइन है उसको बंद कर दिया गया है। पंजाब बंद की कॉल है और सारी जगह देखें आप, जो ट्रैफिक है वो रोक दिया गया है। ਵੀਰ ਜੀ, ਕੀ ਨਾਂ ਹੈ ਜੀ ਆਪਣਾ?
ਬਸੰਤ ਸਿੰਘ।
ਤੁਸੀਂ ਕਿੱਥੇ ਖੜੇ ਹੋ ਤੁਸੀਂ ਜੀ?
ਮੋਹਾਲੀ।
ਮੋਹਾਲੀ ਕਿੱਥੇ ਜਾ ਰਹੇ ਹੋ? ਹਸਪੀਟਲ ਹੈ ਜੀ?
ਹਸਪੀਟਲ।
ਕੋਈ ਕਿਸਾਨਾਂ ਰੋਕਿਆ ਤਾਂ ਤੁਹਾਨੂੰ?
ਨਹੀਂ ਨਹੀਂ, ਕੋਈ ਨਹੀਂ ਰੋਕਿਆ।
ਠੀਕ ਹੈ, ਧੰਨਵਾਦ ਬਹੁਤ ਬਹੁਤ। ਚਲੋ ਦੇਖੋ, ਜਿਹੜੀ ਮੈਡੀਕਲ ਸੇਵਾਵਾਂ ਨੇ ਉਹ ਉਹ ਬਹਾਲ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਛੂਟ ਦਿੱਤੀ ਜਾ ਰਹੀ ਹੈ ਜੀ ਪੂਰੀ। ਤੇ ਏਅਰਪੋਰਟ ਵਾਲੇ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਏਅਰਪੋਰਟ ਵਾਸਤੇ ਜਾਣ ਦੇ ਰਹੇ ਹਾਂ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ।
ਹਾਂ, ਧੰਨਵਾਦ ਜੀ, ਤੁਸੀਂ ਮੋਹਾਲੀ ਖੜੇ ਹੋ।
ਤੁਹਾਡਾ ਹੀ ਬਹੁਤ ਧੰਨਵਾਦ ਜੀ।
ਆਓ, ਧੰਨਵਾਦ, ਆ ਜਾਓ ਆ ਜਾਓ। ਚਲੋ ਤੁਸੀਂ ਦੇਖ ਸਕਦੇ ਹੋ ਉੱਪਰ ਰੇਲ ਆਵਾਜਾਈ ਤੇ ਨੀਚੇ ਜਿਹੜੀ ਮੈਡੀਕਲ ਤੇ ਏਅਰਪੋਰਟ ਸੇਵਾਵਾਂ, ਉਹਨਾਂ ਨੂੰ ਬਹਾਲ ਕੀਤਾ ਜਾ ਰਿਹਾ ਹੈ ਤੇ ਜਾਣ ਦਿੱਤਾ ਜਾ ਰਿਹਾ ਹੈ ਜੀ। तो यहाँ पर देख सकते हैं कि जो अ, साथी रुके हुए हैं उनके लिए चाय की व्यवस्था की गई है और वो सभी लोग चाय ले रहे हैं। आप रास्ते में फंसे हुए थे ना, चाय ले रहे हो जी आप, है ना?
जी जी सर, जी जी जी।
कोई दिक्कत तो नहीं है आपको?
नहीं नहीं, कोई दिक्कत नहीं है सर।
ठीक है, धन्यवाद जी। ਵੀਰ ਜੀ, आप रास्ते 'ਚ फंसे जी, चाय पी रहे हो जी, ब्रेड, ठीक है।
ਹਾਂਜੀ, ਰਾਤੇ ਫਸੇ।
आप देखें कि अ, जो किसान यूनियन के द्वारा, ये देखिए लेबर के साथी हैं। सर, आपको किसी ने रोका तो नहीं चाय लेने के लिए?
ਨਹੀਂ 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 ਨਹੀਂ।
ठीक है, ठीक है, धन्यवाद बहुत बहुत। आप सभी देख सकते हैं कि यहाँ पर पूर्ण व्यवस्था की गई है किसानों द्वारा। हम मान सकते हैं कि कुछ मुश्किलों का सामना करना पड़ सकता है, लेकिन हमने चाय की उनके लिए, ब्रेड के लिए, आप देखें कि मीडिया के साथी खड़े हैं, वो भी चाय पानी ले रहे हैं, क्योंकि कड़ाके की ठंड के अंदर किसान यहाँ पर डटे हुए हैं। ਸਹੀ ਸੱਤ ਵਜੇ ਜਿਹੜਾ ਆਈਸਰ ਦਾ ਅ, ਮੋਹਾਲੀ ਦੇ ਵਿੱਚ ਅੰਡਰ ਬ੍ਰਿਜ ਦੇ ਥੱਲੇ ਜਿਹੜਾ ਰੋਡ ਹੈ ਚੰਡੀਗੜ੍ਹ ਵਾਲਾ, ਉਹ ਬੰਦ ਕਰ ਦਿੱਤਾ ਗਿਆ। ਤੁਸੀਂ ਦੇਖੋ ਆ, ਤੁਸੀਂ ਦੇਖ ਸਕਦੇ ਹੋ ਕਿ ਟ੍ਰੈਫਿਕ ਹੈ ਜਿਹੜਾ ਉਹ ਰੋਕ ਦਿੱਤਾ ਗਿਆ ਹੈ ਤੇ ਪੰਜਾਬ ਬੰਦ ਦੀ ਕਾਲ ਸ਼ੁਰੂ ਹੋ ਚੁੱਕੀ ਹੈ। ਬੀਕੇਯੂ ਸ਼ਹੀਦ ਭਗਤ ਸਿੰਘ ਦੇ ਜਿਹੜੇ ਕਿਸਾਨ ਨੇ ਉਹ ਪਹੁੰਚ ਚੁੱਕੇ ਨੇ। ਗੱਲ ਵੀਰ ਜੀ, ਕੀ ਨਾਂ ਹੈ ਜੀ ਆਪਣਾ?
ਬਸੰਤ ਸਿੰਘ।
ਤੁਸੀਂ ਕਿੱਥੇ ਖੜੇ ਹੋ ਤੁਸੀਂ ਜੀ?
ਮੋਹਾਲੀ।
ਮੋਹਾਲੀ ਕਿੱਥੇ ਜਾ ਰਹੇ ਹੋ? ਹਸਪੀਟਲ ਹੈ ਜੀ?
ਹਸਪੀਟਲ।
ਕੋਈ ਕਿਸਾਨਾਂ ਰੋਕਿਆ ਤਾਂ ਤੁਹਾਨੂੰ?
ਨਹੀਂ ਨਹੀਂ, ਕੋਈ ਨਹੀਂ ਰੋਕਿਆ।
ਠੀਕ ਹੈ, ਧੰਨਵਾਦ ਬਹੁਤ ਬਹੁਤ। ਚਲੋ ਦੇਖੋ, ਜਿਹੜੀ ਮੈਡੀਕਲ ਸੇਵਾਵਾਂ ਨੇ ਉਹ ਉਹ ਬਹਾਲ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਛੋਟ ਦਿੱਤੀ ਜਾ ਰਹੀ ਹੈ ਜੀ ਪੂਰੀ। ਤੇ ਏਅਰਪੋਰਟ ਵਾਲੇ।